ਸਤਿ ਸ਼੍ਰੀ ਅਕਾਲ kisan ਵੀਰੋ, ਅੱਜ ਵਧੀਆ ਧੁੱਪ ਨਿਕਲੀ ਆ। ਜਿਵੇਂ ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਵੀ ਚੱਪਣ ਕੱਦੂ ਤੇ ਗੋਭੀ ਦਿਖਾਵਾਂਗੇ। ਅੱਜ ਆਪਾਂ ਚੱਪਣ ਕੱਦੂਆਂ ਤੋਂ ਲਿਫਾਫਾ ਲਾਹਿਆ, ਧੁੱਪ ਲਵਾਈ ਇਹਨਾਂ ਨੂੰ। ਬੜੇ ਦਿਨਾਂ ਬਾਅਦ ਧੁੱਪ ਨਿਕਲੀ ਸੀ ਅੱਜ, ਤੇ ਕੁਛ ਰਹਿ ਗਿਆ ਲਿਫਾਫਾ ਲਾਹੁਣ ਵਾਲਾ। ਆ ਪਿੱਛੇ ਮੇਰੇ ਵੇਖ ਸਕਦੇ ਹੋ ਤੁਸੀਂ, ਇਹ ਵੀ ਆਪਾਂ ਹੁਣ ਲਾਹੁਣ ਲੱਗੇ ਆ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਊਂਗਾ ਇੱਕ ਲਿਫਾਫੇ ਦੇ ਵਿੱਚ ਕੱਦੂ ਜਿਹੜੇ ਹੁੰਦੇ ਆ ਤੇ ਦੂਜਾ ਬਿਨਾਂ ਲਿਫਾਫੇ ਤੋਂ, ਇਹਨਾਂ ਵਿੱਚ ਫਰਕ ਕੀ ਆ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਊਂਗਾ। ਪਹਿਲਾਂ ਲਿਫਾਫਾ ਲਾਹੁੰਦੇ ਆਪਾਂ, ਆ ਜਾਓ। ਲਿਫਾਫਾ ਆਪਾਂ ਐਵੇਂ ਲਾਹੁਣਾ, ਇੱਕ ਪਾਸੇ ਕਰਦੇ ਜਾਣਾ ਬਸ, ਐਵੇਂ ਇਹਨਾਂ ਨੂੰ ਧੁੱਪ ਲੱਗੂਗੀ। ਲਿਫਾਫੇ ਦੇ ਵਿੱਚ ਬਿਮਾਰੀ ਕੋਈ ਨਹੀਂ ਆਉਂਦੀ, ਪਰ ਲਿਫਾਫੇ ਦੇ ਵਿੱਚ ਬਾਥੂ ਵੀ ਬੜਾ ਹੋ ਜਾਂਦਾ। ਕੱਦੂਆਂ ਤੋਂ ਵੱਡਾ ਬਾਥੂ ਹੋਇਆ ਪਿਆ। ਇਹ ਹੁਣ ਆਪਾਂ ਗੋਡੀ ਕਰਾਵਾਂਗੇ, ਥੋੜ੍ਹੀ ਧੁੱਪਾਂ ਲੱਗਦੀਆਂ, ਫਿਰ ਗੋਡੀ ਕਰਾ ਕੇ ਬਾਥੂ ਕੱਢ ਦਿਆਂਗੇ। ਲਓ ਜੀ, ਲਿਫਾਫਾ ਆਪਾਂ ਲਾਹਤਾ ਸਾਰੇ ਕੱਦੂਆਂ ਤੋਂ। ਹੁਣ ਮੈਂ ਤੁਹਾਨੂੰ ਦਿਖਾਉਣਾ ਵੀ ਲਿਫਾਫੇ ਵਾਲੇ ਕੱਦੂ ਆ ਜਿਹੜੇ ਤੇ ਜਿਹੜੇ ਬਿਨਾਂ ਲਿਫਾਫੇ ਤੋਂ ਆਪਣੇ ਕੱਦੂ, ਉਹਨਾਂ 'ਚ ਫਰਕ ਕੀ ਆ। ਦੋਨਾਂ ਤੁਹਾਨੂੰ ਦੱਸਦਾ ਕੀ ਫਰਕ ਹੈ ਇਹਨਾਂ 'ਚ। ਆਹ ਵੇਖੋ ਤੁਸੀਂ, ਇਹ ਹੈਗੇ ਆਪਣੇ ਲਿਫਾਫੇ ਵਾਲੇ ਕੱਦੂ। ਇਹਨਾਂ ਤੋਂ ਹੁਣੇ ਆਪਾਂ ਲਿਫਾਫਾ ਲਾਹਿਆ ਪਿਆ। ਇਹ ਬਹੁਤ ਸੋਹਣੀ ਗਰੋਥ ਆ, ਪੱਤੇ ਵੀ ਹਰੇ ਆ ਪੂਰੇ ਵਧੀਆ, ਗਰੋਥ ਵੀ ਬੜੀ ਇਹਨਾਂ ਨੇ ਕੀਤੀ, ਔਰ ਫੁੱਲ ਵੀ ਸਾਰਿਆਂ ਨੂੰ, ਕੱਦੂ ਵੀ ਲੱਗੇ ਹੋਏ ਆ ਸਾਰੇ, ਕੱਦੂ ਵੀ ਬਣੇ ਆਉਂਦੇ ਆ ਛੋਟੇ ਛੋਟੇ ਆ। ਜਿਵੇਂ ਆਹ ਦੇਖੋ ਇੱਥੇ ਆ ਬਣਿਆ ਆ ਕੱਦੂ, ਇਹ ਵੀ ਸਾਰੇ ਬੂਟਿਆਂ ਦਾ ਹਾਲ ਹੈਗੇ ਆ। ਇਹ ਆਪਣਾ ਲਿਫਾਫੇ ਵਾਲਾ ਹੈ। ਔਰ ਉਹ ਜਿਹੜੇ ਸਾਹਮਣੇ ਆ, ਇਹ ਬਿਨਾਂ ਲਿਫਾਫੇ ਤੋਂ ਲਾਏ ਸੀ ਆਪਾਂ। ਇਹਨਾਂ ਦੀ ਗਰੋਥ ਵੀ ਘੱਟ ਆ। ਇਹਦੇ 'ਚ ਕੀ ਆ, ਜਿਹੜੇ ਬਿਨਾਂ ਲਿਫਾਫੇ ਤੋਂ ਠੰਡ ਨੇ ਜਿਹੜੀ ਮਾਰ ਕੀਤੀ ਆ, ਇਹ ਪੱਤੇ ਪੀਲੇ ਪੈ ਗਏ ਇਹਨਾਂ ਦੇ। ਆਹ ਦੇਖੋ, ਕੋਰੇ ਨਾਲ ਪੱਤੇ ਪੀਲੇ ਹੋਏ ਪਏ ਆ ਇਹਨਾਂ ਦੇ। ਔਰ ਇੱਕ ਇਹਨੂੰ ਜਿਹੜੀ ਬਿਮਾਰੀ ਪੈਂਦੀ ਉਹ ਹੈਗੀ ਤੇਲੇ ਦੀ। ਤੇਲਾ ਬਹੁਤ ਪੈਂਦਾ। ਮੈਂ ਤੁਹਾਨੂੰ ਦਿਖਾਉਣਾ ਬਿਨਾਂ ਲਿਫਾਫੇ ਵਾਲਾ ਜਿਹੜਾ, ਆਹ ਦੇਖੋ ਕਿਵੇਂ ਤੇਲਾ ਇਹਨੂੰ ਚਿੰਬੜਿਆ ਪਿਆ। ਔਰ ਲਿਫਾਫੇ ਵਾਲੇ ਨੂੰ ਬਿਮਾਰੀ ਬਹੁਤ ਘੱਟ ਪੈਂਦੀ ਆ। ਇਹਦੇ 'ਚ ਤੇਲਾ ਬਹੁਤ ਜ਼ਿਆਦਾ ਆ, ਆਹ ਸਾਰਾ ਤੇਲਾ ਹੀ ਆ। ਉਹਨਾਂ ਦੀ ਗਰੋਥ ਵੀ ਬਹੁਤ ਘੱਟ ਆ।
ਇਹ ਆਪਣਾ ਸਰ੍ਹੋਂ ਦਾ ਬੂਟਾ ਕੱਦੂਆਂ 'ਚ ਹੋ ਗਿਆ ਆਪਣੇ ਆਪ ਹੀ, ਬਹੁਤ ਸੋਹਣਾ ਖੜਾ ਇਹ ਵੀ। ਇਹ ਬਿਨਾਂ ਲਿਫਾਫੇ ਵਾਲੇ ਸੀ, ਉਧਰ ਆਪਾਂ ਲਿਫਾਫੇ ਲਾਏ ਹੋਏ ਆ। ਬਹੁਤ ਫਰਕ ਹੈ ਇਹਨਾਂ ਦੋਵਾਂ 'ਚ। ਆਪਾਂ ਨਹੀਂ ਲਿਫਾਫੇ ਲਾਉਂਦੇ ਤਾਂ ਇਹਨਾਂ ਫਲ ਵੀ ਬਹੁਤ ਘੱਟ ਚੱਕਦੇ ਆ ਤੇ ਟਾਈਮ ਵੀ ਬੜਾ ਲਾ ਦਿੰਦੇ ਆ। ਜਦੋਂ ਚੰਗੀਆਂ ਧੁੱਪਾਂ ਲੱਗਣਗੀਆਂ ਉਦੋਂ ਫਿਰ ਚੱਲਣਗੇ ਸਹੀ। ਇੱਕ ਇਹ ਜਿਹੜੇ ਕੱਦੂ ਆਪਾਂ ਬਿਨਾਂ ਰੇਹ ਤੋਂ, ਬਿਨਾਂ ਸਪਰੇਅ ਤੋਂ ਤਿਆਰ ਕੀਤੇ ਆ, ਇਹਨਾਂ 'ਚ ਕੋਈ ਵੀ ਰੇਹ ਨਹੀਂ ਗੀ, ਨਾ ਹੀ ਇਹਨਾਂ 'ਤੇ ਕੋਈ ਸਪਰੇਅ ਕੀਤਾ ਆਪਾਂ। ਲਿਫਾਫਾ ਲਾਇਆ ਸੀ ਤਾਂ ਤੇਲਾ ਨਹੀਂ ਪਿਆ, ਔਰ ਰੇਹ ਦੀ ਜਗ੍ਹਾ 'ਤੇ ਆਪਾਂ ਰੂੜੀ ਪਾਈ ਇਕੱਲੀ ਇਹਨਾਂ ਨੂੰ। ਇਹ ਕੱਦੂ ਆਪਣੇ ਚੱਲ ਪੈਣਗੇ 10 ਦਿਨ ਤੱਕ। 4 ਤਰੀਕ ਹੋ ਗਈ ਆ, 14-15 ਤਰੀਕ ਤੱਕ ਇਹ ਕੱਦੂ ਆਪਣੇ ਸ਼ੁਰੂ ਹੋ ਜਾਣੇ ਲੈਣੇ। ਇਹ ਜਿਹੜੇ ਆਪਾਂ ਕੱਦੂ ਲਾਏ ਸੀਗੇ, ਇਹ ਲਾਏ ਆਪਾਂ 15 ਨਵੰਬਰ ਨੂੰ। 15 ਨਵੰਬਰ ਤੱਕ ਆਪਾਂ ਲਾ ਦਈਏ ਤਾਂ ਉਦੋਂ ਪਹਿਲਾਂ ਪਹਿਲਾਂ ਇਹ ਜਿਹੜਾ ਧੁੰਦਾਂ ਤੋਂ ਉੱਗ ਆਉਂਦੇ ਆ, ਤੇ ਜਦੋਂ ਉੱਗ ਆਉਣ ਤੇ ਉਦੋਂ ਬਾਅਦ ਆਪਾਂ ਲਾ ਦਈਦਾ ਲਿਫਾਫਾ ਇਹਦੇ ਤੇ। ਫਿਰ ਕੋਰਾ ਪੈਂਦਾ ਜਦੋਂ, ਉਦੋਂ ਲਿਫਾਫਾ ਲਾਉਣਾ ਬਹੁਤ ਜ਼ਰੂਰੀ ਆ। 15 ਤੋਂ ਬਾਅਦ ਲਾਵਾਂਗੇ ਤਾਂ ਫਿਰ ਪਹਿਲਾਂ ਲਿਫਾਫਾ ਲਾਉਣਾ ਪਊਗਾ ਆਪਾਂ ਨੂੰ, ਤੇ ਉੱਗਣ 'ਚ ਥੋੜ੍ਹੀ ਪ੍ਰੋਬਲਮ ਆਉਂਦੀ ਹੈ ਇਹਨਾਂ ਨੂੰ। 15 ਤੋਂ ਪਹਿਲਾਂ ਪਹਿਲਾਂ ਲਾਏ ਹੋਣ ਤਾਂ ਵਧੀਆ ਧੁੱਪਾਂ ਲੱਗਦੀਆਂ ਉਦੋਂ, ਤੇ ਉਦੋਂ ਵਧੀਆ ਉੱਗੇ ਆਉਂਦੇ ਆ ਇਹ। ਤੇ ਉਸ ਤੋਂ ਬਾਅਦ ਜਦੋਂ ਇੱਕ ਇੱਕ ਦੋ ਦੋ ਪੱਤਾ ਕੱਢਿਆ ਹੋਣ, ਉਸ ਤੋਂ ਬਾਅਦ ਆਪਾਂ ਇਹਨੂੰ ਲਿਫਾਫਾ ਲਾ ਦੇਣਾ। ਇਹ ਆ ਗਈ ਆਪਣੀ ਗੋਭੀ। ਗੋਭੀ ਵੀ ਬਹੁਤ ਸੋਹਣੀ ਖੜੀ ਆ, ਇਹਦੇ ਵੀ ਫੁੱਲ ਬਣਦੇ ਆਉਂਦੇ ਹਨ, ਦਿਖਾਉਣਾ ਹੈ ਤੁਹਾਨੂੰ। ਗੋਭੀ ਵੀ ਆਪਣੀ ਅੱਜ ਤੋਂ 15 ਦਿਨਾਂ ਨੂੰ ਇਹ ਸ਼ੁਰੂ ਹੋ ਜਾਣੀ ਹੈ। ਛੋਟੇ ਛੋਟੇ ਫੁੱਲ ਬਣਦੇ ਆਉਂਦੇ ਇਹਦੇ 'ਚ ਵੀ। ਆ ਦੇਖੋ, ਆ ਬਣਿਆ ਖੜਾ। ਇਹ ਵੀ ਆਪਣੀ 15 ਦਿਨਾਂ ਤੱਕ ਚੱਲ ਪਊਗੀ। ਇਹਦੇ 'ਚ ਵੀ ਆਪਾਂ ਬਹੁਤ ਘੱਟ ਰੇਹ ਪਾਈ ਆ ਤੇ ਬਹੁਤ ਹੀ ਘੱਟ ਸਪਰੇਅ ਆ। ਸਪਰੇਅ ਤਾਂ ਇੱਕ ਹੀ ਕੀਤਾ ਇਹਨੂੰ, ਉਹ ਵੀ ਤਾਕਤ ਵਾਲਾ। ਤੇ ਰੇਹ ਇਹਦੇ 'ਚ ਪਾਈ ਆਪਾਂ ਅੱਧਾ ਗੱਟਾ ਯੂਰੀਆ ਪਹਿਲਾਂ ਪਾਇਆ ਸੀ ਤੇ ਅੱਧਾ ਬਾਅਦ 'ਚ, ਇੱਕ ਗੱਟਾ ਯੂਰੀਏ ਦਾ। ਇਸ ਤੋਂ ਬਾਅਦ ਰੇਹ ਨਹੀਂ ਪਾਈ ਆਪਾਂ। ਇਹ ਵੀ ਬਹੁਤ ਸੋਹਣੀ ਖੜੀ ਹੈ ਗੋਭੀ।
ਗੋਭੀ ਵੀ ਮੇਰਾ ਵੀਰ ਕੋਈ ਭੈਣ ਭਰਾ ਇੱਥੋਂ ਲਿਜਾਣਾ ਚਾਹਵੇ ਤਾਂ ਲਿਜਾ ਸਕਦਾ ਆਪਣੇ ਖੇਤ ਚੋਂ ਹੀ। ਇੱਥੇ ਨੇੜੇ ਤੇੜੇ ਦੇ ਜਿੰਨੇ ਵੀ ਹੈਗੇ ਆ, ਸਿੱਧਾ ਲਿਜਾ ਸਕਦੇ ਆ। ਬਿਲਕੁਲ ਤਾਜ਼ੀ ਗੋਭੀ ਦਿਆਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦੇਣਾ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।